ਦੇਸ਼ ਦੇ ਗ੍ਰਹਿ ਮੰਤਰੀ ਖਿਲਾਫ ਦਿੱਤੇ ਬਿਆਨਾਂ ਕਰਕੇ ਭਾਜਪਾ ਦਾ ਗੁੱਸਾ ਸੱਤਵੇਂ ਅਸਮਾਨ ਤੇ ਹੈ ਅਤੇ ਅੱਜ ਭਾਜਪਾ ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਦੀ ਅਗਵਾਈ ਹੇਠ ਫਾਜ਼ਿਲਕਾ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖਿਲਾਫ ਪੁ/ਲਾ ਫੂ/ਕ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਸਾਬਕਾ ਸਿਹਤ ਮੰਤਰੀ ਚੌਧਰੀ ਸੁਰਜੀਤ ਕੁਮਾਰ ਜਿਆਣੀ ਅਤੇ ਹੋਰ ਵੱਖ-ਵੱਖ ਆਗੂਆਂ ਨੇ ਭਾਗ ਲਿਆ ਅਤੇ ਬੋਲਦੇ ਹੋਏ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕਿਉਂ ਕਹਿ ਰਹੇ ਹਾਂ? ਕਿਉਂਕਿ ਉਹ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ। ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ, ਦੇਖੋ, ਜੋ ਪ੍ਰਧਾਨ ਮੰਤਰੀ ਹੁੰਦਾ ਉਹ ਕਿਸੇ ਪਾਰਟੀ ਦਾ ਹੁੰਦਾ, ਉਹ ਦੇਸ਼ ਦਾ ਹੁੰਦਾ ਹੈ। ਅੱਜ ਵਿਦੇਸ਼ਾਂ 'ਚ ਮੋਦੀ ਜੀ ਦੀ ਜੈ ਜੈਕਾਰ ਹੁੰਦੀ ਹੈ, ਭਾਰਤ ਦੀ ਜੈ ਜੈਕਾਰ ਹੋ ਰਹੀ ਹੈ ਤੇ ਸਾਡਾ ਮੁੱਖ ਮੰਤਰੀ ਉਹਨਾਂ ਦੇ ਪ੍ਰਤੀ ਅਪਸ਼ਬਦ ਬੋਲ ਰਿਹਾ ਹੈ, ਜੋ ਕਿ ਇਹ ਉਹਨਾਂ ਦੀ ਇੱਕ ਸੰਕੀਰਣ ਸੋਚ ਹੈ, ਉਹ ਦਰਸਾਉਂਦੀ ਵੀ ਹੈ। ਮਾਨ ਸਾਹਿਬ ਨਹੀਂ ਬੋਲ ਰਹੇ, ਮੈਂ ਸਮਝਣਾ ਪਿੱਛੇ ਉਹ ਕੇਜਰੀਵਾਲ ਬੋਲ ਰਿਹਾ ਹੈ, ਕਿਉਂਕਿ ਦਿੱਲੀਓਂ ਵਿਹਲਾ ਹੋ ਗਿਆ ਹੈ, ਆ ਗਿਆ ਪੰਜਾਬ ਵਿੱਚ। ਜਦੋਂ ਦਾ ਉਹ ਪੰਜਾਬ ਵਿੱਚ ਆਇਆ, ਪੰਜਾਬ ਦੇ ਹਾਲਾਤ ਦੇਖ ਲਓ, ਕਿਉਂਕਿ ਉਹਦੀ ਜਿਹੜੀ ਸੋਚ ਹੈ ਉਹ ਦੇਸ਼ ਦਰੋਹੀ ਸੋਚ ਹੈਗਾ। ਤੇ ਮੈਂ ਮਾਨ ਸਾਹਿਬ ਨੂੰ ਅਪੀਲ ਕਰਨਾ ਚਾਹੁੰਦਾ ਕਿ ਉਹ ਵੱਡੇ ਦਿਲ ਰੱਖ ਕੇ ਸਾਹਮਣੇ ਆ ਤੇ ਸਾਰੀ ਦੁਨੀਆ ਤੋਂ ਮੋਦੀ ਜੀ ਦਾ ਤੇ ਵੀ ਆਪਣੇ ਗ੍ਰਹਿ ਮੰਤਰੀ ਜੀ ਦਾ ਅਪਮਾਨ ਕੀਤਾ ਹੈ, ਉਹਦੇ ਪ੍ਰਤੀ ਮਾਫੀ ਮੰਗਣ। ਦੇਖੋ, ਇਹ ਸਰਕਾਰ ਸਾਲ ਡੇਢ ਸਾਲ ਦੀ ਰਹਿ ਗਈ ਹੈ, ਉਹ ਚਲਾਣ, ਉਹ ਇਹੋ ਜਿਹਾ ਕੋਈ ਕੰਮ ਨਾ ਕਰਨ ਜਾ ਕੇ ਉਹਨਾਂ ਦੇ ਧੱਬਾ ਲੱਗੇ।
ਪ੍ਰਧਾਨ ਜੀ, ਸ਼ਬਦ ਕੀ ਬੋਲੇ ਗਏ ਨੇ?
ਸ਼ਬਦ ਦੇਖੋ ਜੀ, ਉਹ ਮੋਦੀ ਨੇ ਬੋਲਿਆ ਜੀ, ਉਹ ਕੋਈ ਲਤਾਵੀਆ ਜਾ ਰਿਹਾ ਹੈ, ਕੁਝ ਸਰਗੋਵੀਆ ਜਾ ਰਿਹਾ ਹੈ। ਜਿਸ ਮੁੱਖ ਮੰਤਰੀ ਨੂੰ ਦੇਸ਼ਾਂ ਦੇ ਨਾਮ ਦਾ ਹੀ ਨਹੀਂ ਪਤਾ, ਕਹਿੰਦਾ ਦਸ ਹਜ਼ਾਰ ਆਬਾਦੀ ਹੈ, ਉਹ ਪੁੱਛਣ ਵਾਲਾ ਹੋਵੇ, ਚਾਹੇ ਹਿੰਦੁਸਤਾਨ ਦੀ ਆਬਾਦੀ ਇੱਕ ਸੌ ਚਾਲੀ ਕਰੋੜ ਹੈ, ਚਾਹੇ ਕਿਸੇ ਦੇਸ਼ ਦੀ ਆਬਾਦੀ ਦਸ ਹਜ਼ਾਰ ਕਰੋੜ, ਦਸ ਕਰੋੜ ਹੈ, ਉਹਨਾਂ ਦੀ ਜਿਹੜੀ ਵੈਲਿਊ ਹੁੰਦੀ ਹੈ ਬਰਾਬਰ ਹੁੰਦੀ ਹੈ ਸੰਯੁਕਤ ਰਾਸ਼ਟਰ ਦੇ ਵਿੱਚ। ਉਸ ਬੰਦੇ ਨੂੰ ਇਹ ਸਮਝਣਾ ਚਾਹੀਦਾ ਹੈ, ਉਹ ਪੰਜਾਬ ਦਾ ਲੀਡਰ ਹੈ, ਪੰਜਾਬ ਦਾ ਲੀਡਰ ਹੀ ਬਣਿਆ ਰਵੇ। ਅੰਤਰਰਾਸ਼ਟਰੀ ਮੁੱਦੇ ਤੇ ਜਾਣ ਦੀ ਉਹਨੂੰ ਕੋਈ ਲੋੜ ਨਹੀਂ ਤੇ ਉਹਨਾਂ ਨੂੰ ਵੱਡਾ ਦਿਲ ਕਰਕੇ ਆਮ ਜਨਤਾ ਤੋਂ ਮੋਦੀ ਸਾਹਿਬ ਦਾ ਜੋ ਅਪਮਾਨ ਕੀਤਾ ਉਸ ਦੇ ਪ੍ਰਤੀ ਮਾਫੀ ਮੰਗਣੀ।
ਨਰਿੰਦਰ ਮੋਦੀ ਜੀ ਬਾਰੇ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਬਾਰੇ ਜਿਹੜੀ ਸ਼ਬਦਾਵਲੀ ਵਰਤੀ ਹੈ, ਉਹ ਇੱਕ ਨਿੰਦਣਯੋਗ ਹੈ।
ਮਾਈਕ ਸੰਭਾਲਣ ਵਾਲੇ ਕਿਰਪਾ ਨੀਚੇ ਆ ਜਾਣ ਜੀ, ਚੌਂਕ ਦੇ ਕੋਲ ਜੀ।
ਇਸ ਕਰਕੇ ਕਾਰਜਕਰਤਾ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਲੋਕਾਂ ਦੇ ਵਿੱਚ ਰੋਸ ਹੈ।
ਦੋ ਆਦਮੀ ਅੱਗੇ ਵੀ ਖੜੇ ਹੋ, ਥੱਲੋਂ ਬੈਠੋ ਲਾਗੇ,
ਅਸੀਂ ਇਸ ਕਰਕੇ ਅੱਜ ਉਹਦਾ ਪੁਤਲਾ ਜਲਾ ਕੇ ਤੇ ਰੋਸ ਪ੍ਰਗਟ ਕੀਤਾ ਹੈ ਕਿ ਇਸ ਤਰ੍ਹਾਂ ਦੀ ਸ਼ਬਦਾਵਲੀ ਪੰਜਾਬ ਨਾ।
ਥੱਲੋਂ ਬੈਠੋ ਲਾਗੇ ਖੜੇ ਹੋ।
ਅਗਲਾ ਸਟੈਪ ਕੀ ਰਹੇਗਾ?
ਅਗਲਾ ਸਟੈਪ ਤਾਂ ਇਹ ਤਾਂ ਅੱਜ ਦਾ ਕੰਮ ਤਾਂ ਹੋ ਗਿਆ, ਹੁਣ ਅੱਗੇ ਕੋਈ ਹੋਰ ਗੜਬੜ ਕਰੇਗਾ ਤਾਂ ਹੋਰ ਕਰਾਂਗੇ।
ਨਹੀਂ, ਸਿਰਫ ਇਹ ਪ੍ਰੋਟੈਸਟ ਪ੍ਰੋਟੈਸਟ ਤੱਕ ਹੀ ਸੀਮਤ ਹੈ ਤੁਹਾਡਾ?
ਆਈ ਹੁੰਦਾ ਪ੍ਰੋਸੈਸ। ਰਾਜਨੀਤੀ ਦੇ ਵਿੱਚ ਕੀ ਹੈ ਕਿ ਆਪਦਾ ਰੋਸ ਹੈ ਉਹ ਪ੍ਰਗਟ ਕੀਤਾ, ਉਹਨੂੰ ਅਗਰ ਇਹ ਚੇਤਾਵਨੀ ਜਾਏਗੀ ਵੀ ਇਸ ਤਰ੍ਹਾਂ ਦਾ ਹੁੰਦਾ ਤਾਂ ਅੱਗੇ ਵਾਸਤੇ ਸੁਧਰ ਜਾਏਗਾ।
ਉਹਦੇ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕੀ ਸਮਝਦੇ ਹੋ?
ਹੈ ਹੀ ਨਹੀਂ, ਹੈ ਹੀ ਨਹੀਂ। ਪੰਜਾਬ ਦੇ ਵਿੱਚ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ, ਲਾਅ ਐਂਡ ਆਰਡਰ ਬਿਲਕੁਲ ਨਹੀਂ ਹੈ। ਕੌਣ ਬੰਦਾ ਕਿਤੇ ਮਾਰਿਆ ਜਾਵੇ, ਕੌਣ ਕਿਤੇ ਕੁੱਟਿਆ ਜਾਵੇ, ਕੌਣ ਕਿੱਥੇ ਲੁੱਟਿਆ ਜਾਵੇ, ਕੋਈ ਸੁਣਾਈ ਨਹੀਂ ਹੈ, ਕੋਈ ਕਿਸੇ ਦਾ ਕੰਮ ਨਹੀਂ ਹੋਇਆ। ਰਿਸ਼ਵਤਖੋਰੀ ਬੜੀ ਹੋਈ ਹੈ, ਨਸ਼ਾਖੋਰੀ ਬੜੀ ਹੋਈ ਹੈ ਔਰ ਜਿਹੜੀ ਇਹਨਾਂ ਨੇ ਗੱਲਾਂ ਕੀਤੀ ਇੱਕ ਵੀ ਪੂਰੀ ਨਹੀਂ ਕੀਤੀ। ਅੱਜ ਪੰਜਾਬ ਦੇ ਲੋਕ ਆਪਣੇ ਆਪ ਨੂੰ ਠੱਗੇ ਹੋਏ ਮਹਿਸੂਸ ਕਰਦੇ ਨੇ।
ਮੰਤਰੀ ਜੀ, ਜਿਹੜਾ ਤੁਸੀਂ ਦਸ ਹਜ਼ਾਰ ਦਾ ਬਿਆਨ ਸਮਝਦੇ ਹੋ ਵੀ ਦਸ ਹਜ਼ਾਰ ਬੰਦੇ ਪੰਜਾਬ ਵਿੱਚ ਖੜੇ ਹੋ ਰਹੇ, ਉਹ ਬੇਰੋਜ਼ਗਾਰੀ ਨੂੰ ਲੈ ਕੇ ਕਿੱਦਾਂ ਦੇਖਦੇ ਹੋ ਇਹਨੂੰ?
ਨਹੀਂ, ਰੋਜ਼ਗਾਰ ਤਾਂ ਦਿੱਤਾ ਹੀ ਨਹੀਂ, ਗੱਲਾਂ ਦੇ ਨਾਲ ਦਿੰਦੇ ਆ, ਤਾਂ ਗੱਲਾਂ ਦੇ ਨਾਲ ਪਲਿਆ ਬੜਾ ਪੁੱਤ ਸਟੇਜ ਤੇ ਦਿੰਦੇ ਆ, ਕਰਦੇ ਕਰਾਂਦੇ।
ਗੱਲਾਂ ਹੀ ਕੀਤੀਆਂ ਨੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।